ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਇੱਕ ਵਾਰੀ ਫਿਰ ਤੋਂ ਤੁਹਾਡਾ ਆਪਣੇ ਹਾਂਜੀ, YouTube channel ਤੇ ਹੀ।
YouTube channel ਤੇ।
ਪਹਿਲਾਂ ਤਾਂ ਸਾਰੀਆਂ ਭੈਣਾਂ ਤੇ ਭਰਾਵਾਂ ਨੂੰ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂਜੀ।
ਸੋਹਣੇ ਸੋਹਣੇ ਸੂਟ ਵੇਖੋ।
ਸ਼ੇਅਰ, ਕਮੈਂਟ, ਲਾਈਕ ਕਰਿਆ ਕਰੋ।
ਲਾਈਕ ਕਰਿਆ ਕਰੋ ਤੇ ਫੇਰ ਹੀ ਸਾਨੂੰ ਵੀ ਮਜ਼ਾ ਆਉਂਦਾ ਜੇ ਸੂਟ ਦਿਖਾਉਣ ਦਾ। ਸੂਟ ਆ ਵੇਖੋ, ਚੈੱਕ ਕਰ ਲਓ ਕਿੰਨਾ ਸੋਹਣਾ ਜੇ।
ਤੁਹਾਡੇ ਵਾਸਤੇ ਹੀ ਲੈ ਕੇ ਆਏ।
ਹਾਂਜੀ, ਤੇ ਬਾਕੀ ਆਓ ਤੁਹਾਨੂੰ ਵਿਖਾਈਏ ਸੂਟ, ਗੱਲਾਂ ਕਰੀਏ ਘੱਟ ਵੱਧ।
ਤੇ ਕੰਮ ਕਰੀਏ ਵੱਧ।
ਵੱਧ ਕੰਮ ਕਰਾਂਗੇ ਤੇ ਵੱਧ ਆਰਡਰ ਦਿਓਗੇ ਤੁਸੀਂ। ਆ ਲਓ, ਪਹਿਲਾਂ ਤੁਹਾਨੂੰ ਸ਼ੁਰੂ ਤੋਂ ਚੈੱਕ ਕਰਾਉਂਦੇ ਆ ਵਰਕ ਸੂਟ ਦਾ। ਵਾਈਟ ਕਲਰ ਦਾ ਥ੍ਰੈਡ ਲੱਗਾ ਜੇ ਵਿੱਚ, ਨਾਲ ਲੱਗਾ ਜੇ ਗ੍ਰੇ ਕਲਰ ਦਾ, ਪਿੰਕ ਦਾ, ਗ੍ਰੀਨ ਦਾ।
ਪਿੰਕ।
ਠੀਕ ਆ ਜੀ, ਤੇ ਡਿਜ਼ਾਈਨ ਤੁਸੀਂ ਚੈੱਕ ਕਰ ਲਓ।
ਬਹੁਤ ਸੋਹਣਾ ਡਿਜ਼ਾਈਨ ਬਣਿਆ ਵਾ।
ਡਿਜ਼ਾਈਨ ਬਹੁਤ ਹੀ ਸੋਹਣਾ ਜੇ, ਬਹੁਤ ਪਿਆਰਾ ਡਿਜ਼ਾਈਨ।
ਪੂਰਾ ਫਰੰਟ ਬਣਿਆ, ਪੂਰਾ ਫਰੰਟ ਤੇ ਆਊਗਾ।
ਇਹਦੀ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਜੇ, ਲੈਂਥ ਜਿੰਨੀ ਮਰਜ਼ੀ ਬਣਾ ਲਓ।
ਜਿੰਨੀ ਮਰਜ਼ੀ ਦਾ, ਕੋਈ ਨੈਕ ਨਹੀਂ ਬਣਿਆ ਤਾਂ ਜਿੰਨੀ ਮਰਜ਼ੀ ਲੈਂਥ ਬਣ ਸਕਦੀ ਹੈ।
ਬਣ ਸਕਦੀ ਲੈਂਥ ਇਹਦੀ। ਤੇ ਇਹ ਕੱਪੜਾ ਹੁਣ ਤੁਹਾਨੂੰ ਮੈਂ ਦੱਸਾਂ, ਕੱਪੜਾ ਹੈਗਾ ਜੇ ਲੀਲਨ ਕਾਟਨ ਦਾ। ਠੀਕ ਹੈ ਜੀ, ਆ ਲਓ ਜੀ।
ਲੀਲਨ ਕਾਟਨ ਦਾ।
ਇਹ ਹੈਗਾ ਜੇ ਲੀਲਨ ਕਾਟਨ ਦਾ ਕੱਪੜਾ, ਬਿਨਾਂ ਲਾਈਨਿੰਗ ਤੋਂ ਸਟਿਚ ਹੋ ਜਾਂਦਾ ਜੇ।
ਹਾਂਜੀ।
ਤੇ ਦੂਜੀ ਗੱਲ, ਆ ਗਿਆ ਜੇ ਦੁਪੱਟਾ ਇਹਦੇ ਨਾਲ।
ਬਹੁਤ ਹੀ ਜ਼ਿਆਦਾ ਸੋਹਣਾ।
ਦੁਪੱਟਾ ਆ ਗਿਆ ਜੇ ਕਾਟਨ ਦਾ।
ਹਾਂਜੀ, ਇਹਦਾ ਦੁਪੱਟਾ।
ਖੁੱਲਾ ਡੁੱਲਾ ਦੁਪੱਟਾ ਜੇ ਇਹਦਾ, 2.5 ਮੀਟਰ ਦੇ ਕਰੀਬ ਕਰੀਬ ਦੁਪੱਟਾ ਜੇ, ਕਾਟਨ ਦਾ ਦੁਪੱਟਾ ਜੇ, ਵੇਖੋ ਬਹੁਤ ਹੀ ਸੋਹਣਾ। ਤੇ ਇਹ ਜਿਹੜੇ ਸੂਟ ਹੈ ਨਾ,
ਦੁਪੱਟਾ ਸੇਮ ਕੰਟਰਾਸਟ ਬਣਿਆ।
ਇਹ ਜਿਹੜੇ ਸੂਟ ਨੇ ਨਾ, ਇਹ ਸਪੈਸ਼ਲੀ ਉਹਨਾਂ ਕਸਟਮਰ ਵਾਸਤੇ ਆ ਜਿਹੜੇ ਡੇਲੀ ਜਾਣ ਵਾਲੇ ਆ ਡਿਊਟੀਆਂ ਤੇ, ਕੰਮਾਂ ਕਾਰਾਂ ਤੇ ਪਾਉਣ ਵਾਲੇ, ਜਿਹੜੇ ਜਾਂਦੇ ਨੇ, ਜੌਬ ਕਰਦੇ ਨੇ, ਉਹਨਾਂ ਵਾਸਤੇ। ਆਪਸ਼ਨ ਕੀ ਹੈ ਇਹਦੀ? ਇਹਦੇ ਦੁਪੱਟਾ ਜਿਹੜਾ ਜੇ, ਇਹ ਪੂਰਾ ਸੌਫਟ ਪਿਓਰ ਕਾਟਨ ਵਾਲਾ ਜੇ। ਇਹਦੇ ਨਾਲ ਤੁਸੀਂ ਜਿੱਦਾਂ ਮਰਜ਼ੀ ਐਕਟਿਵਾ ਦੇ ਉੱਤੇ ਤੁਸੀਂ ਮੂੰਹ ਬੰਨ੍ਹ ਕੇ ਵੀ ਹਾਂਜੀ, ਕਿਉਂਕਿ ਇੰਨਾ ਜ਼ਿਆਦਾ ਸੌਫਟ ਜਿਹੜਾ ਆ ਦੁਪੱਟਾ ਆ ਇਹਦੇ ਨਾਲ।
ਬੰਨ੍ਹ ਕੇ ਜਾ ਸਕਦੇ ਜੀ।
ਤੇ ਇਹ ਸਰਦਾਰ ਸਾਹਿਬ ਨੂੰ ਸੂਟ ਫੜਾ ਦਿਓ, ਮਗਰਲੇ ਬੰਨੇ ਕੰਮ ਆਪਣਾ ਕਰੀ ਜਾਣਗੇ ਤੇ ਆਪਾਂ ਉਹਨਾਂ ਛੇਤੀ ਛੇਤੀ ਵੀਡੀਓ ਬਣਾ ਕੇ ਵਿਹਲੇ ਹੋਈ ਜਾਂਦੇ।
ਹਾਂਜੀ, ਹੁਣ ਤਾਂ ਇਹਦੇ ਆਪਾਂ ਕਲਰ ਹੀ ਵਿਖਾਵਾਂਗੇ, ਡਿਜ਼ਾਈਨ ਸੇਮ ਆਊਗਾ। ਇਹਦੇ ਚ ਆ ਗਿਆ ਪਿੰਕ ਕਲਰ।
ਪਿੰਕ ਕਲਰ ਜੇ, ਬਹੁਤ ਹੀ ਪਿਆਰਾ ਕਲਰ ਜੇ।
ਨਾਲ ਇਹਦੇ ਆਊਗਾ ਦੁਪੱਟਾ।
ਦੁਪੱਟਾ ਫੇਰ ਸੇਮ।
ਹਾਂਜੀ।
ਤੇ ਵਰਕ ਜਿਹੜਾ ਜੇ ਇਹਦੇ ਵਿੱਚ ਸੇਮ। ਇਹਨਾਂ ਦੇ ਵਿੱਚ ਨਾ ਦੋ ਡਿਜ਼ਾਈਨ ਆਉਣਗੇ ਜੇ, ਤੇ ਕਲਰ ਚਾਰਟ ਤੁਹਾਨੂੰ ਆਪਾਂ ਦਿਖਾਈ ਜਾਂਦੇ ਆ।
ਡਾਰਕ ਵੀ ਤੇ ਲਾਈਟ ਵੀ ਜੀ।
ਆਹ ਲਓ ਜੀ, ਇਹ ਆ ਗਿਆ ਜੀ ਅੱਗੇ ਗ੍ਰੇ ਕਲਰ।
ਹਾਂਜੀ, ਡਿਜ਼ਾਈਨ ਸੇਮ ਤੇ ਕਲਰ ਚੇਂਜ ਹੀ ਤੇ ਗ੍ਰੇ ਕਲਰ।
ਬਹੁਤ ਹੀ ਪਿਆਰਾ ਕਲਰ ਜੇ, ਬਹੁਤ ਹੀ ਸੋਹਣਾ ਸੂਟ ਜੇ। ਤੇ ਇਹ ਵੇਖੋ, ਤੁਸੀਂ ਵੇਖ ਸਕਦੇ ਜੇ, ਜਿਹੜੇ ਕਸਟਮਰ ਕਾਟਨ ਦੀ ਪਛਾਣ ਰੱਖਦੇ ਆ, ਉਹਨਾਂ ਨੂੰ ਪਤਾ ਹੀ ਆ ਜੀ ਲੀਲਨ ਕਾਟਨ ਕੀ ਹੁੰਦਾ ਆ। ਬਹੁਤ ਪਿਆਰਾ ਸਟੱਫ ਜੇ, ਬਿਨਾਂ ਲਾਈਨਿੰਗ ਤੋਂ ਜਿਹੜਾ ਜੇ ਸੂਟ ਸਟਿਚ ਹੁੰਦਾ।
ਬਣਾਓ, ਸਲਵਾਰ ਬਣਾਓ, ਭਾਵੇਂ ਪਲਾਜ਼ੋ।
ਜੋ ਮਰਜ਼ੀ ਬਣਾਓ, 5 ਮੀਟਰ ਦਾ ਸੂਟ ਜੇ ਪੂਰਾ ਇਹ।
ਆ ਜਾਏਗਾ ਲਵੈਂਡਰ ਕਲਰ।
ਹਾਂਜੀ, ਆਹ ਲਓ ਜੀ, ਲਵੈਂਡਰ ਲਵੈਂਡਰ ਹੋਈ ਪਈ।
ਹਾਂਜੀ, ਹੈਗਾ ਲਵੈਂਡਰ ਕਲਰ। ਨਾਲ ਦੇ ਦੁਪੱਟਾ ਕਾਟਨ ਦਾ।
ਦੁਪੱਟਾ ਵੀ ਇਹਦੇ ਨਾਲ ਕਾਟਨ ਦਾ ਜੇ।
ਬਹੁਤ ਸੋਹਣਾ ਦੁਪੱਟਾ ਇਹਦਾ।
ਆ ਲਓ ਜੀ, ਅੱਗੇ ਆ ਗਿਆ ਜੀ ਲਾਈਟ ਪਿਸਤਾ ਕਲਰ।
ਪਿਸਤਾ ਕਲਰ, ਸੀ ਗ੍ਰੀਨ ਵੀ ਕਹਿ ਸਕਦੇ, ਪਿਸਤਾ ਵੀ ਕਹਿ ਸਕਦੇ ਆਪਾਂ।
ਹਾਂਜੀ, ਤੇ ਬਹੁਤ ਹੀ ਸੋਹਣਾ ਸੂਟ ਜੇ। ਵਰਕ ਇਹਦਾ ਤੁਸੀਂ, ਮੈਂ ਬਾਰ-ਬਾਰ ਤੁਹਾਨੂੰ ਦਿਖਾਉਣ ਡਿਆ, ਵਰਕ ਵੇਖੋ ਕਿੰਨਾ ਸੋਹਣਾ ਇਹਨਾਂ ਦਾ। ਸਾਰਾ ਹੀ ਬਹੁਤ ਪਿਆਰਾ ਜੇ ਸੂਟ, ਬਹੁਤ ਹੀ ਸੋਹਣਾ।
ਤੇ ਹੁਣ ਹੋਇਆ ਕੁਛ ਚੇਂਜ।
ਹਾਂ, ਡਿਜ਼ਾਈਨ ਚੇਂਜ ਆ ਗਿਆ ਜੇ, ਕੱਪੜਾ ਕੁਆਲਿਟੀ ਸੇਮ ਜੇ।
ਕੱਪੜਾ ਲੀਲਨ ਦਾ ਹੀ ਆਊਗਾ।
ਹਾਂਜੀ, ਲੀਲਨ ਕਾਟਨ ਦਾ ਸੂਟ, ਲੀ ਕਾਟਨ ਜਿਹਨੂੰ ਕਹਿੰਦੇ ਆ ਛੋਟੇ।
ਇਹਦਾ ਪੂਰਾ ਫਰੰਟ ਬਣਿਆ ਵਾ, ਬਹੁਤ ਸੋਹਣਾ ਫਰੰਟ ਬਣਿਆ ਇਹਦਾ।
ਹਾਂਜੀ, ਇਹਦੇ ਵਿੱਚ ਤੁਹਾਨੂੰ ਮੈਂ ਦਿਖਾ ਦੇਣਾ, ਇਹਦੇ ਵਿੱਚ ਡਿਜ਼ਾਈਨ ਉਹਦੇ ਨਾਲੋਂ ਜ਼ਿਆਦਾ ਜੇ।
ਹਾਂਜੀ।
ਹੈਵੀ ਵਰਕ ਹੋਇਆ ਜੇ। ਆਹ ਵੇਖੋ, ਆਹ ਸਾਰਾ ਜਿਹੜਾ ਜੇ ਡਬਲ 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 ਵਰਕ ਹੋਏ ਨੇ ਸਾਰੇ ਇਹਦੇ ਵਿੱਚ। ਆਹ ਥੱਲੇ ਆ ਗਿਆ ਘੇਰੇ ਦੇ ਵਿੱਚ, ਆਹ ਸਾਰਾ ਆ ਗਿਆ ਘੇਰੇ ਦੇ ਉੱਪਰ ਵਰਕ। ਤੇ ਆਹ ਜਿਹੜੀਆਂ ਜੇ ਇਹਦੀਆਂ ਜਿਹੜੀਆਂ ਜਾਮਣੀ ਕਲਰ ਦੀਆਂ ਜੇ, ਵੀਡੀਓ 'ਚ ਗ੍ਰੇ ਜਿਹੀਆਂ ਲੱਗੀ ਜਾਣ ਡੀਆਂ ਬੂਟੀਆਂ।
ਜਾਮਨੀ।
ਜਾਮਣੀ ਸ਼ੇਡ ਦੀਆਂ। ਤੇ ਆਹ ਦੁਪੱਟਾ ਜੇ ਇਹਨਾਂ ਦੇ ਨਾਲ ਸੇਮ ਕਢਾਈਆਂ ਦੇ ਨਾਲ ਮੈਚ ਕਰਦਾ।
ਕਾਟਨ ਦਾ ਹੀ ਦੁਪੱਟਾ ਵਾ।
ਤੇ ਇਹਦੇ ਵਿੱਚ ਆ ਗਿਆ ਫਿਰ ਲਵੈਂਡਰ ਸ਼ੇਡ। ਅੱਗੇ ਆ ਗਈ ਲਵੈਂਡਰ ਸ਼ੇਡ, ਬਹੁਤ ਹੀ ਸੋਹਣੀ ਸ਼ੇਡ, ਬਹੁਤ ਹੀ ਪਿਆਰਾ ਸੂਟ।
ਹੁਣ ਡਿਜ਼ਾਈਨ ਜਿਹੜਾ ਵਾ ਉਹ ਸੇਮ ਆਊਗਾ, ਕਲਰ ਹੀ ਚੇਂਜ ਆਉਣਗੇ।
ਹਾਂਜੀ, ਰੇਟ 650 ਰੁਪਏ ਜੀ।
ਰੇਟ ਵੀ ਬਿਲਕੁਲ ਵਧੀਆ ਵਾ, ਜਾਇਜ਼ ਰੇਟ।
ਹਾਂਜੀ, ਰੇਟ ਬਹੁਤ ਜਾਇਜ਼ ਹੈ ਜੀ ਇਹਨਾਂ ਦੇ, ਜੈਨੂਅਨ ਜਿਹੇ ਰੇਟ ਹੈ। 650 ਰੁਪਈਆਂ ਦੇ ਵਿੱਚ ਮਿਲਣਗੇ ਸੂਟ ਤੁਹਾਨੂੰ ਇਹ।
ਇਹ ਹੈਗਾ ਜੀ ਪਿਸਤਾ ਕਲਰ।
ਆ ਗਿਆ ਜੀ ਗ੍ਰੇ ਕਲਰ। ਕਲਰ ਸਾਰੇ ਬੜੇ ਸੋਹਣੇ ਸੋਹਣੇ ਜੇ, ਲਾਈਟ ਲਾਈਟ ਜਿਹੇ ਚਾਰਟ ਹੈ ਗਰਮੀਆਂ ਵਾਲੇ, ਠੰਡੇ ਠੰਡੇ ਕੂਲ ਕੂਲ ਜਿਹੇ ਕਲਰ।
ਤੇ ਅੱਗੇ ਆ ਗਿਆ ਲਾਸਟ ਵਾਲਾ ਕਲਰ ਹੈਗਾ।
Light light lemon shade.
ਕਾਈ ਕਪਾਈ ਕਲਰ।
ਕਪਾਈ। ਤੇ ਇਹ ਆ ਗਿਆ ਇਹਦੇ ਨਾਲ ਦੁਪੱਟਾ, ਫਿਰ ਉਹੀ ਆ, ਫਿਰ ਉਹੀ ਆ ਲਵੈਂਡਰ ਸ਼ੇਡ ਦੇ ਵਿੱਚ ਜੇ। ਇਹਦੇ ਵਿੱਚ ਤੁਹਾਨੂੰ ਕਲਰ ਥੋੜਾ ਜਿਹਾ ਚੇਂਜ ਲੱਗਣ ਡਿਆ ਹੋਣਾ, ਪਰ ਬਹੁਤ ਹੀ ਸੋਹਣਾ ਸੂਟ ਜੇ। ਤੇ ਇਹ ਸਾਰੇ ਸੂਟ ਸਾਡੇ ਜਿਹੜੇ ਹੈਗੇ ਸੀ ਜੇ ਕਾਟਨ ਦੇ ਵਿੱਚ, ਦੁਪੱਟੇ ਨਾਲ ਹੀ ਜੇ ਕਾਟਨ ਦੇ ਇਹਨਾਂ ਦੇ, ਤੇ ਡੇਲੀ ਵੀਅਰ ਚ ਪਾਉਣ ਵਾਲੇ ਸੂਟ ਜੇ ਬਿਨਾਂ ਲਾਈਨਿੰਗ ਤੋਂ। ਤੇ ਇਹ ਸਾਰੇ ਤੁਹਾਨੂੰ ਮਿਲ ਜਾਣਗੇ ਜੇ ਸ਼ਿਪਿੰਗ ਫ੍ਰੀ ਦੇ ਨਾਲ। ਰੇਟ ਹੈਗਾ ਜੇ ਸਿਰਫ ਤੇ ਸਿਰਫ 650 ਰੁਪਏ।
50 ਰੁਪਏ।
ਤੇ ਬਾਕੀ ਹੋਰ ਨਵੇਂ ਸੂਟ, ਨਵੀਂ ਕਲੈਕਸ਼ਨ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਫਿਰ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਦੇ ਵਿੱਚ, ਨਵੇਂ ਲਾਈਵ ਦੇ ਵਿੱਚ।
ਬਾਏ ਬਾਏ ਸਾਰੇ।
ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ, ਧੰਨਵਾਦ ਜੀ। ਚੈਨਲ ਨੂੰ ਕਰ ਲਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। Bye bye.